ਮੇਰਾ ਪਰਸ ਫੜ ਲਾ। ਨਹੀਂ, ਬੋਲ ਕੇ ਪਰਸ ਫੜ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਦਿਖੇ।
ਗੁਰੂ ਵਾਲੇ ਬਣੀਏ ਬੰਤ, ਗੁਰੂ ਵਾਲੇ।
ਭੈਣ ਜੀ, ਚਾਹ ਪੀ ਕੇ ਜਾਇਓ। ਭਾਈ, ਚਾਹ ਪੀ ਕੇ ਜਾਇਓ ਹੁਣ, ਤਾਜ਼ੇ ਦੁੱਧ ਦੀ।
ਤਰਨਤਾਰਨ ਦੇ ਅਧੀਨ ਆਉਂਦੇ ਸਿਵਲ ਹਸਪਤਾਲ ਘਰਿਆਲਾ ਵਿਖੇ ਨਸ਼ੇ ਦੀ ਗੋਲੀ ਲੈਣ ਲਈ ਸੰਘਰਸ਼ ਕਰਦੇ ਹੋਏ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ। ਸੋਸ਼ਲ ਮੀਡੀਆ ਉੱਤੇ ਮਸ਼ਹੂਰ ਸੋਨੂ ਸੀਤੋਵਾਲ ਵੀ ਭੀੜ ਦੇ ਵਿੱਚ ਸ਼ਾਮਲ। ਵੀਡੀਓ ਹੋ ਰਹੀ ਸੋਸ਼ਲ ਮੀਡੀਆ ਉੱਤੇ ਅੱਗ ਵਾਂਗੂ ਵਾਇਰਲ।
ਨੂੰ ਰੱਬ ਤੋਂ ਦੂਰ ਕੱਢਿਆ ਪਾਸਟਰ ਜੀ ਦਾ ਕਸੂਰ ਹੈ, ਕਸੂਰ ਹੈ। ਕੱਢਿਆ ਪਾਸਟਰ ਜੀ ਦਾ ਕਸੂਰ, ਤੇਰੇ ਆਇਆ ਨਾ ਕੋ ਮੇਚ। ਬਸ ਪਾਸਟਰ ਬਦਲੀ ਜਾਨਾ ਏ, ਤੂੰ ਪਾਸਟਰ ਬਦਲੀ ਜਾਨਾ ਏ, ਪਾਸਟਰ ਬਦਲੀ ਜਾਨਾ ਏ, ਆਪਣੇ ਕੰਮ ਬਦਲ ਕੇ ਵੇਖ।
ਤੂੰ ਕਹਿੰਦਾ ਹੁੰਦਾ ਸੀ, ਮੈਂ ਤੈਨੂੰ ਨਹੀਂ ਹੱਡਦਾ, ਨਹੀਂ ਹੱਡਦਾ, ਤੂੰ ਮੈਨੂੰ ਹੱਡ ਦਿੱਤਾ ਈ। ਤੂੰ ਮੇਰੀ ਮਿੱਠੀ ਖੰਡ ਮਿਸ਼ਰੀ ਹੁੰਦੀ ਸੀ, ਹੁਣ ਹੋਰ ਕੋਈ ਆਵਦੀ ਖੰਡ ਬਣਾ ਲਈ ਤੂੰ, ਵੇ ਮੇਰੇ ਮਿਰਜ਼ਾ।
ਬਾਈ ਯਾਰ, ਤੂੰ ਕਿਹਨੂੰ ਦੇਖੀ ਜਾਂਦਾ? ਤੈਨੂੰ ਹੀ ਕਹੀ ਜਾਂਦੀ ਐ, ਕਰ ਲੈ ਗੱਲ ਇਹਦੇ ਨਾਲ।
ਗਾਜਰ ਵਰਗੀ ਨਾਰ ਨੂੰ ਪੱਟਣ ਨੂੰ ਫਿਰਦਾ ਸੀ। ਤੇਤੋਂ ਮੇਰੇ ਨਖਰੇ ਨਹੀਂ ਚੱਕੇ ਜਾਣੇ।
ਗਾਜਰ? ਤੂੰ ਤਾਂ ਗਾਜਰ ਵਰਗੀ ਘੱਟ ਤੇ ਸੁੱਕੇ ਬੈਂਗਣ ਵਰਗੀ ਜ਼ਿਆਦੇ ਲੱਗਦੀ ਐ। ਬਾਕੀ ਗੱਲ ਰਹੀ ਨਖਰਿਆਂ ਦੀ, ਨਖਰੇ ਨੁਖਰੇ ਤਾਂ ਮੈਂ ਤੇਰੀ ਖੱਬੀ ਲੱਤ ਦੇ ਨਾਲ ਹੀ ਚੱਕ ਲੈਣੇ ਆ। ਲੈ ਲੈ, ਚਿੱਤੜ ਦੇਖ ਕਿਵੇਂ ਘੁਮਾਉਂਦਾ। ਚਿੱਤੜ ਤਾਂ ਭੈਣ ਚੋ ਐਂ ਘੁਮਾਉਂਦਾ ਜਿਵੇਂ 855 ਤੂੜੀ ਵਾਲੀ ਨੂੰ ਹੌਲੀ ਹੌਲੀ ਘੁਮਾਉਂਦਾ ਹੁੰਦਾ ਐ। ਮੇਰੇ ਸਾਲਿਆਂ ਨੂੰ ਸਾਰਿਆਂ ਨੂੰ ਕੋਡੇ ਕਰ ਲਏ ਤੇ ਇੱਕ ਕਰ ਲਏ ਸਰੀਆ ਗਰਮ। ਸਾਰਿਆਂ ਨੂੰ ਪਹਿਲਾਂ ਕੀ ਕਰੇ? ਪਹਿਲਾਂ ਇਹਨਾਂ ਦੇ ਉੱਤੇ ਘਸਾਵੇ ਥੋੜਾ ਥੋੜਾ ਤੇ ਫਿਰ ਉਸ ਤੋਂ ਬਾਅਦ ਥੋੜਾ ਜਿਹਾ ਇਹਨਾਂ ਦੇ ਵਿੱਚ ਪਾਵੇ ਤੇ ਜਦੋਂ ਮਾਰੇ ਚੀਕਾਂ ਨਾ, ਫਿਰ ਇਹਨਾਂ ਦੇ ਅੰਦਰ ਸਰੀਆ ਐਂ ਧੱਕਦੇ ਜਿਵੇਂ ਅਮਰੀਕੀ ਢੱਠਾ ਦੇਸੀ ਗਾਂ ਦੇ ਧੱਕਦਾ ਹੈ।